ਇੱਕ ਕੋਈ ਮੈਂ ਲੜਕੀ ਦਾ ਸੁਣ ਰਿਹਾ ਸੀਗਾ, ਉਹਨਾਂ ਕੋਲ ਦੋ ਹੀ ਕਿੱਲੇ ਜ਼ਮੀਨ ਸੀ, ਉਹਨਾਂ ਨੇ ਦੋ ਹੀ ਕਿੱਲੇ ਦੇ ਸਾਰੇ ਦੋ ਦੇ ਦੋ ਕਿੱਲੇ ਵੇਚ ਕੇ ਉਹਨਾਂ ਨੂੰ ਦੇਤੀ।
ਵੇਚਦੇ।
ਹੁਣ ਉਹ ਨਾ ਵਿਚਾਰੇ ਜ਼ਮੀਨ ਜੋਗੇ ਰਹੇ, ਨਾ ਰੋਜੀ ਰੋਟੀ ਜੋਗੇ ਰਹੇ।
ਹੂੰ
ਤੇ ਸਾਨੂੰ ਪੰਜਾਹ ਪੰਜਾਹ ਚਾਲੀ ਚਾਲੀ ਸਾਲ ਦੇ ਹੋ ਕੇ ਅਕਲ ਕਿਉਂ ਨਹੀਂ ਆਉਂਦੀ? ਜਿਹੜੇ ਅੱਜ ਇੱਥੋਂ ਅੱਜ ਖੁੱਲ ਰਹੀਆਂ ਨੇ ਨਵੀਆਂ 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 ਕੰਪਨੀਆਂ, ਕੀ ਤੁਸੀਂ ਇਹਨਾਂ ਦਾ ਦਸ ਸਾਲ ਪੁਰਾਣਾ ਫੇਸਬੁੱਕ ਪੇਜ ਦੇਖਿਆ? ਜਦੋਂ ਗੱਲ ਆ ਜਾਂਦੀ ਆ ਵੀ ਏਜੰਟ ਠੱਗੀ ਮਾਰ ਗਿਆ, ਉਦੋਂ ਅਸੀਂ ਭੋਲੇ ਭਾਲੇ ਹੋ ਜਾਂਦੇ ਆ। ਤੁਸੀਂ ਬਚਣਾ ਕਿੰਨਾ ਤੋਂ ਆ ਜਿਹੜੇ ਇਹ ਕਹਿ ਦਿੰਦੇ ਆ ਕਿ ਜੀ ਕੁਛ ਦੋ ਲੱਖ, ਤਿੰਨ ਲੱਖ, ਚਾਰ ਲੱਖ, ਪੰਜ ਲੱਖ ਰੁਪਏ ਸਾਨੂੰ ਪਹਿਲਾਂ ਦਸ ਲੱਖ ਦੇ ਦਿਓ, ਜੇ ਵੀਜ਼ਾ ਲੱਗ ਗਿਆ ਠੀਕ ਹੈ, ਨਹੀਂ ਤਾਂ ਇਹ ਜਿਹੜੇ ਪੈਸੇ ਨੇ ਤੁਹਾਡੇ ਅਸੀਂ ਮੋੜ ਦਾਂਗੇ, ਜਿਹੜੇ ਕਿ ਤੁਹਾਨੂੰ ਕਦੇ ਨਹੀਂ ਮੁੜਨੇ।
ਹੂੰ
ਪਹਿਲੇ ਤੁਸੀਂ ਦਸ ਪੰਦਰਾਂ ਲੱਖ ਦਿੱਤਾ, ਉਹ ਤੁਹਾਨੂੰ ਕਦੇ ਨਹੀਂ ਮੋੜਨਾ।
ਹੂੰ
ਦੋ ਚਾਰ ਲੱਖ ਦਿੱਤਾ ਵੀ ਨਹੀਂ ਤੁਹਾਡਾ ਮੁੜਨਾ ਕਦੇ ਵੀ। ਸੋ ਜਦੋਂ ਮੈਂ ਗੱਲ ਕਰ ਰਿਹਾ ਸੀ ਵੀ ਫਰਾਡ ਜਿਵੇਂ ਹੋਇਆ, ਉਹ ਆਈ ਸੀਗਾ ਬੇਸਿਕਲੀ ਲੋਕਾਂ ਨੂੰ ਇਹ ਦੱਸਿਆ ਗਿਆ ਤੁਹਾਨੂੰ ਜ਼ਮੀਨਾਂ ਖਰੀਦ ਦਾਂਗੇ।
ਹੂੰ
ਇੱਕ ਕੋਈ ਮੈਂ ਲੜਕੀ ਦਾ ਸੁਣ ਰਿਹਾ ਸੀਗਾ, ਉਹਨਾਂ ਕੋਲ ਦੋ ਹੀ ਕਿੱਲੇ ਜ਼ਮੀਨ ਸੀ, ਉਹਨਾਂ ਨੇ ਦੋ ਹੀ ਕਿੱਲੇ ਦੇ ਸਾਰੇ ਦੋ ਦੇ ਦੋ ਕਿੱਲੇ ਵੇਚ ਕੇ ਉਹਨਾਂ ਨੂੰ ਦੇਤੀ।
ਵੇਚਦੇ।
ਹੁਣ ਉਹ ਨਾ ਵਿਚਾਰੇ ਜ਼ਮੀਨ ਜੋਗੇ ਰਹੇ, ਨਾ ਰੋਜੀ ਰੋਟੀ ਜੋਗੇ ਰਹੇ।
ਹੂੰ
ਦੋ ਕਿੱਲਿਆਂ ਚੋਂ ਚਲੋ ਆਪਦੇ ਘਰ ਜੋਗੇ ਦਾਣੇ ਚੌਲ ਤਾਂ ਆਉਂਦੇ ਹੀ ਸੀ ਨਾ ਉਹਨਾਂ ਨੂੰ, ਉਹ ਉਹਦੇ ਜੋਗੇ ਵੀ ਗਏ।
ਹੂੰ ਬਿਲਕੁਲ।
ਤੇ ਮੈਂ ਕਹਿਣਾ ਇਹ ਚਾਹ ਰਿਹਾ ਕਿ ਜਦੋਂ ਤੁਹਾਨੂੰ ਕਦੋਂ ਤੱਕ ਤੁਸੀਂ ਆਪਣੇ ਘਰ-ਬਾਰ ਖਾਲੀ ਕਰਵਾਉਂਦੇ ਰਹੋਗੇ, ਕਦੋਂ ਤੱਕ ਤੁਸੀਂ ਇਹਨਾਂ ਐਡਸ ਦੇ ਉੱਪਰ ਔਰ ਜਿਹੜੀਆਂ ਮਸ਼ਹੂਰੀਆਂ ਦੇ ਉੱਪਰ ਆਪਣਾ ਦਿਮਾਗ ਖਰਾਬ ਕਰਦੇ ਰਹੋਗੇ, ਤੁਹਾਨੂੰ ਸਮਝ ਕਦੋਂ ਆਉਣੀ ਆ?
ਹੂੰ ਬਿਲਕੁਲ।
ਇਹ ਇਹ ਤੁਹਾਨੂੰ ਇਹ ਗੁਜਰਾਤੀਆਂ ਨੂੰ, ਮਾਰਵਾੜੀਆਂ ਨੂੰ, ਮਹਾਰਾਸ਼ਟਰੀਆਂ ਨੂੰ ਜੰਮਦੇ ਹੀ ਅਕਲ ਆਉਂਦੀ ਆ ਇਹ ਵਾਲੀ, ਤੇ ਸਾਨੂੰ ਪੰਜਾਹ ਪੰਜਾਹ ਚਾਲੀ ਚਾਲੀ ਸਾਲ ਦੇ ਹੋ ਕੇ ਅਕਲ ਕਿਉਂ ਨਹੀਂ ਆਉਂਦੀ?
ਹੂੰ ਹੂੰ
ਅਸੀਂ ਅਸੀਂ ਕਿਉਂ ਇਹਨਾਂ ਦੀਆਂ ਦੁਕਾਨਾਂ 'ਚ ਵੜ ਜਾਂਦੇ ਆ?
ਹੂੰ
ਕਿਉਂ ਇਹਨਾਂ ਦੀਆਂ ਮਸ਼ਹੂਰੀਆਂ ਸੁਣ ਕੇ ਇਹਨਾਂ ਦੇ ਪਿੱਛੇ ਲੱਗ ਜਾਂਦੇ ਆ? ਕਿਉਂ ਨਹੀਂ ਦੇਖਦੇ ਵੀ ਆ ਜਿਹੜੀਆਂ ਹੁਣ ਪੰਜ ਸੱਤ ਦਸ ਕੰਪਨੀਆਂ ਖੁੱਲੀਆਂ ਹੋਣਗੀਆਂ, ਇਹ ਤਾਂ ਪੰਜ ਲੱਭ ਗਈਆਂ, ਇਸ ਤੋਂ ਪਤਾ ਨਹੀਂ ਹੋਰ ਕਿੰਨੀਆਂ, ਇਹ ਜਿਹੜੀਆਂ ਖੁੱਲੀਆਂ ਹੋਣਗੀਆਂ ਕੰਪਨੀਆਂ, ਤੁਸੀਂ ਦੇਖਿਆ ਕਿ ਦਸ ਸਾਲ ਪਹਿਲਾਂ ਇਹ ਕੰਪਨੀ ਐਗਜ਼ਿਸਟ ਕਰਦੀ ਸੀ, ਪੰਦਰਾਂ ਸਾਲ ਪਹਿਲਾਂ ਇਹ ਕੰਪਨੀ ਸੀ, ਵੀਹ ਸਾਲ ਪਹਿਲਾਂ ਇਹ ਕੰਪਨੀ ਸੀਗੀ ਇੱਥੇ।
ਹੂੰ
ਜਿਹੜੇ ਅੱਜ ਇੱਥੋਂ ਅੱਜ ਖੁੱਲ ਰਹੀਆਂ ਨੇ ਨਵੀਆਂ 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 ਕੰਪਨੀਆਂ, ਕੀ ਤੁਸੀਂ ਇਹਨਾਂ ਦਾ ਦਸ ਸਾਲ ਪੁਰਾਣਾ ਫੇਸਬੁੱਕ ਪੇਜ ਦੇਖਿਆ? ਦਸ ਸਾਲ ਪੁਰਾਣੀਆਂ ਇਹਨਾਂ ਦੀਆਂ ਵੀਡੀਓਜ਼ YouTube ਤੇ ਪਈਆਂ ਦੇਖੀਆਂ?
ਹੂੰ
ਕਿੱਥੋਂ ਆਏ ਨੇ ਇਹ?
ਹੂੰ
ਕਿਹੜੀ ਦੁਨੀਆ ਤੋਂ ਉਤਰ ਕੇ ਸਾਡੇ ਧਰਤੀ ਤੇ, ਪੈਰਾਸ਼ੂਟ ਤੋਂ ਉਤਰ ਕੇ ਸਾਡੀ ਧਰਤੀ ਤੇ ਆ ਗਏ? ਕਿੱਥੋਂ ਆ ਗਏ ਇਹ? ਇਹ ਪਹਿਲਾਂ ਕਿੱਥੇ ਸੀਗੇ ਇਹ ਲੋਕ ਜਿਹੜੇ ਅੱਜ ਕੈਨੇਡਾ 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 ਭੇਜਣ ਲੱਗ ਗਏ?
ਹੂੰ
ਇਹਨਾਂ ਨੂੰ ਪਤਾ ਕੀ ਆ ਕੈਨੇਡਾ ਦਾ? ਇਹ ਕਿੰਨੇ ਸਾਲ ਕੈਨੇਡਾ 'ਚ ਰਹਿ ਕੇ ਆਏ? ਕੈਨੇਡਾ ਦੇ ਵਿੱਚ ਇਹਨਾਂ ਦਾ ਜਿਹੜਾ ਤੁਹਾਨੂੰ ਕੈਨੇਡਾ ਦਾ ਵਰਕ ਪਰਮਿਟ ਲੈ ਕੇ ਦੇ ਰਿਹਾ, ਉਹਦਾ ਕੈਨੇਡਾ ਦੇ ਵਿੱਚ ਆਫਿਸ ਕਿੱਥੇ ਆ? ਕੈਨੇਡਾ ਗਵਰਨਮੈਂਟ ਤੋਂ ਜਿਹੜੇ ਵੀ, ਇੱਕ ਹੋਰ ਗੱਲ ਦੱਸ ਦੇਣਾ, ਜਿਹੜੇ ਵੀ ਲੋਕ ਕੈਨੇਡਾ ਦੇ ਵਿੱਚ ਆਫਿਸ ਚਲਾ ਰਹੇ ਆ, ਜਿਵੇਂ ਤੁਹਾਨੂੰ ਇੱਥੇ ਇਮੀਗ੍ਰੇਸ਼ਨ ਵਾਲਿਆਂ ਨੂੰ ਸਰਕਾਰ ਤੋਂ ਲਾਇਸੈਂਸ ਲੈਣਾ ਪੈਂਦਾ, ਐਵੇਂ ਹੀ ਹਰ ਪ੍ਰੋਵਿੰਸ ਤੋਂ ਇੱਕ ਲਾਇਸੈਂਸ ਲੈਣਾ ਪੈਂਦਾ ਆ ਜਿਹੜਾ ਕੈਨੇਡਾ ਆਫਿਸ ਆ।
ਹੂੰ
ਹੁਣ ਕੈਨੇਡਾ 'ਚ ਆਫਿਸ ਦੋ ਤਰ੍ਹਾਂ ਨਾਲ ਖੁੱਲ੍ਹਦੇ ਆ।
ਹੂੰ
ਇੱਕ ਆਫਿਸ ਖੁੱਲ ਜਾਂਦਾ, ਉੱਥੇ ਕੋਵਰਕ ਸਪੇਸ ਹੁੰਦੀ ਆ ਵੀ ਅੰਦਰ ਵੜੋ, ਬਹੁਤ ਸਾਰੇ ਲੋਕ, ਉਹਨਾਂ ਨੂੰ ਸੀਟਾਂ ਮਿਲ ਜਾਂਦੀਆਂ ਵੀ ਇੱਕ ਸੀਟ ਤੇ ਤੁਸੀਂ ਬਹਿ ਜਾਓ ਤੇ ਉਹਦਾ ਸੌ ਡਾਲਰ ਪਰ ਮੰਥ ਰੈਂਟ ਦੇਈ ਜਾਓ, ਐਡਰੈਸ ਤੁਹਾਨੂੰ ਮਿਲ ਜਾਊਗਾ ਕਿ ਆਹ ਵਾਲਾ ਤੁਹਾਡਾ ਐਡਰੈਸ ਆ, ਇਹ ਤੁਹਾਨੂੰ ਮਿਲ ਜਾਊਗਾ।
ਹੂੰ ਹੂੰ
ਇੱਕ ਆ ਕਿ ਤੁਸੀਂ ਅੰਦਰ ਗਏ ਹੋ, ਉਹਦਾ ਜੇ ਕੇਬਨ ਆ, ਉਹਦੇ ਚ ਉਹਨਾਂ ਦਾ ਸਟਾਫ ਬੈਠਾ ਹੋਇਆ ਤੇ ਉਹਨਾਂ ਦਾ ਲਿਸਟਡ ਆ ਗੂਗਲ ਦੇ ਉੱਪਰ ਵੀ, ਤੁਸੀਂ ਸਰਚ ਕਰਦੇ ਹੋ ਤਾਂ ਗੂਗਲ ਤੇ ਵੀ ਉਹਨਾਂ ਦਾ ਲਿਸਟ ਆਉਂਦੀ ਆ, ਉਹਨਾਂ ਦਾ ਉੱਥੇ ਦਾ ਕੈਨੇਡਾ ਦਾ ਫੋਨ ਨੰਬਰ ਆ ਉਹਨਾਂ ਕੋਲ।
ਹੂੰ
ਤੇ ਜਿਹੜੀ ਪ੍ਰੋਵਿੰਸ ਦੇ ਵਿੱਚ ਕੈਨੇਡਾ ਦੇ ਵਿੱਚ ਉਹਨਾਂ ਨੇ ਆਫਿਸ ਖੋਲ੍ਹਿਆ, ਅੱਜ ਮੰਨ ਲਓ ਬ੍ਰਿਟਿਸ਼ ਕੋਲੰਬੀਆ, ਓਨਟਾਰੀਓ, ਉਸ ਪ੍ਰੋਵਿੰਸ ਦਾ ਉਹਨਾਂ ਨੂੰ ਬਿਜ਼ਨਸ ਲਾਇਸੈਂਸ ਵੀ ਲੈਣਾ ਪੈਂਦਾ ਉੱਥੋਂ ਦਾ।
ਹੂੰ
ਫਿਰ ਕੀ ਉਹਨਾਂ ਕੋਲ ਕੋਈ ਆਫਿਸ ਹੈ ਕੈਨੇਡਾ 'ਚ? ਕੀ ਉਹਨਾਂ ਕੋਲ ਬਿਜ਼ਨਸ ਲਾਇਸੈਂਸ ਹੈ ਉੱਥੋਂ ਦਾ? ਕੀ ਉਹਨਾਂ ਦੇ ਆਫਿਸ ਦੇ ਵਿੱਚ ਕੋਈ immigration advisor, immigration consultant, regulated consultant ਜਾਂ ਕੋਈ ਬੈਰਿਸਟਰ, ਕੋਈ ਐਡਵੋਕੇਟ ਉਹਨਾਂ ਦੇ ਆਫਿਸ 'ਚ ਕੰਮ ਕਰਦਾ?
ਹੂੰ ਹੂੰ
ਫੇਰ ਹੀ ਪੈਸੇ ਦੇ ਲਓ। ਮਤਲਬ ਇੰਨੀ ਮੈਂ ਕਹਿੰਦਾ ਜੀ ਸਾਨੂੰ, ਮੈਨੂੰ ਕੱਲ ਇੱਕ ਬੰਦਾ ਮਿਲਿਆ, ਕਹਿੰਦਾ ਜੀ ਸਾਡੇ ਵਿਚਾਰੇ ਭੋਲੇ ਭਾਲੇ ਲੋਕ ਨੇ।
ਹੂੰ
ਭੋਲੇ ਭਾਲੇ ਲੋਕ ਤਾਂ ਠੀਕ ਹੈ, ਭੋਲੇ ਭਾਲੇ ਤਾਂ ਹੁਣ ਤਾਂ ਫਿਰ ਤੋਂ ਜ਼ਿੰਦਗੀ ਨਾ ਜਿਉ ਸਕੇ, ਫਿਰ ਤਾਂ ਜਿਹੜਾ ਮਰਜ਼ੀ ਉਂਗਲ ਲਾ ਕੇ ਲੈ ਲਵੇ। ਅਸੀਂ ਅਸੀਂ ਜ਼ਮੀਨਾਂ ਵੀ ਵਾਹੁੰਦੇ ਆ, ਆੜਤੀਏ ਕੋਲ ਵੀ ਜਾਂਦੇ ਆ, ਫਿਰ ਤਾਂ ਉਹ ਭੋਲੇ ਭਾਲਿਆਂ ਦੀਆਂ ਜ਼ਮੀਨਾਂ ਆੜਤ ਵਾਲੇ ਹੜਪ ਹੜਪ ਕਰ ਜਾਂਦੇ ਹੁੰਦੇ, ਫਿਰ ਤਾਂ ਉਹਨਾਂ ਦੇ ਘਰ ਬਾਰ ਭੋਲੇ ਭਾਲਿਆਂ ਦੇ ਸਾਰਿਆਂ ਦੇ ਖਤਮ ਕਰ ਦਿੱਤੇ ਹੁੰਦੇ।
ਬਿਲਕੁਲ। ਹੂੰ ਹੂੰ ਹੂੰ
ਜਦੋਂ ਗੱਲ ਆ ਜਾਂਦੀ ਆ ਵੀ ਏਜੰਟ ਠੱਗੀ ਮਾਰ ਗਿਆ, ਉਦੋਂ ਅਸੀਂ ਭੋਲੇ ਭਾਲੇ ਹੋ ਜਾਂਦੇ ਆ।
ਹੂੰ
ਤੇ ਜਦੋਂ ਅਸੀਂ ਉਹਨਾਂ ਦੇ ਦਫ਼ਤਰਾਂ 'ਚ ਜਾ ਕੇ ਪੈਸੇ ਦੇ ਕੇ ਆਉਂਦੇ ਆ, ਚਾਹਾਂ ਪੀਂਦੇ ਆ, ਹਨਾ, ਪਹਿਲਾਂ ਘਰੋਂ ਚੱਲਦੇ ਆ, ਫਿਰ ਜਾਂਦੇ ਆ, ਫਿਰ ਉਹਨਾਂ ਕੋਲ ਬੈਠਦੇ ਆ, ਫਿਰ ਕੌਫੀਆਂ ਪੀਂਦੇ ਆ, ਫਿਰ ਉਹਨਾਂ ਦੀਆਂ ਸੋਹਣੀਆਂ ਸੋਹਣੀਆਂ ਗੱਲਾਂ ਸੁਣ ਕੇ ਉਹਨਾਂ ਦੇ ਪੈਸਾ ਦੇ ਕੇ ਆਉਂਦੇ ਆ, ਇਹ ਸੋਚੇ ਬਿਨਾਂ ਕਿ ਇਹ ਪੰਜ ਸਾਲ ਦਸ ਸਾਲ ਪਹਿਲਾਂ ਹੈਗਾ ਕਿੱਥੇ ਸੀਗਾ ਬੰਦਾ ਇਹ।
ਬਿਲਕੁਲ, ਐਗਜ਼ਿਸਟ ਵੀ ਨਹੀਂ ਕਰਦਾ ਸੀਗਾ।
ਤੁਸੀਂ ਮੈਨੂੰ ਇਹ ਦੱਸੋ ਵੀ ਜਿਹੜੀ ਪੰਦਰਾਂ ਸਾਲ ਵੀਹ ਸਾਲ ਪੁਰਾਣੀਆਂ ਕੰਪਨੀਆਂ ਅੱਜ ਇੱਥੇ ਬੈਠੀਆਂ, ਮੈਂ ਤਾਂ ਕਦੇ ਵੀ ਨਹੀਂ ਕਿਹਾ ਕਿ ਇਕੱਲਾ ਮੇਰੇ ਹੀ ਸਿਰ ਦੇ ਉੱਪਰ ਸਵੇਰੇ ਉੱਠਦੇ ਸਾਰ ਹੀ ਦਸ ਪੰਦਰਾਂ ਕੁਆਂਟਲ ਦੁੱਧ ਗਿਰਦਾ ਵਾ, ਦੁੱਧ ਡਿੱਗਦਾ ਮੇਰੇ ਸਿਰ ਤੇ, ਤੇ ਮੈਂ ਇੰਨਾ ਸ਼ੁੱਧ ਹੋ ਕੇ ਘਰੋਂ ਨਿਕਲਦਾ।
ਹੂੰ ਹੂੰ
ਮੈਂ ਨਹੀਂ ਕਹਿੰਦਾ, ਮੈਂ ਕਹਿੰਦਾ ਮੇਰੇ ਵਰਗੇ ਦਸ ਹੋਰ ਵੀ ਨੇ।
ਹੂੰ ਹੂੰ
ਤੁਸੀਂ ਇਹ ਦੱਸੋ ਵੀ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਪੁਰਾਣੀ ਜਿਹੜੀ ਵੀ ਕੰਪਨੀ ਚੱਲਦੀ ਹੋਵੇ, ਉਹ ਭੱਜੀ ਹੈ? ਉਹਨੇ ਕੋਈ ਫਰਾਡ ਕੀਤਾ ਹੈ?
ਹੂੰ
ਇਹ ਜਿਹੜੇ ਫਰਾਡ ਕਰ ਰਹੇ ਨੇ, ਜਿਹੜੇ ਇਹ ਸਾਰੇ ਭੱਜ ਰਹੇ ਨੇ, ਜਿਹੜੇ ਤੁਹਾਨੂੰ ਗਲਤ ਗਾਈਡ ਕਰ ਰਹੇ ਨੇ, ਜਿਹੜੇ ਆ ਪੰਜ ਪੰਜ ਦਸ ਦਸ ਪੰਦਰਾਂ ਪੰਦਰਾਂ ਬਾਉਂਸਰ ਲਾ ਕੇ ਦਫ਼ਤਰਾਂ 'ਚ ਬੈਠੇ ਹੋਏ ਨੇ, ਇਹ ਸਾਰੇ ਨਵੇਂ ਉੱਗੇ ਹੋਏ ਨੇ, ਅੱਜ ਦੇ ਉੱਗੇ ਹੋਏ ਲੋਕ ਨੇ ਇਹ।
ਹੂੰ
ਇਹਨਾਂ ਦਾ ਮਕਸਦ ਹੀ ਇਹ ਆ, ਇਸ ਇੰਡਸਟਰੀ ਦੇ ਵਿੱਚ ਆਈ ਆ ਕੁਝ ਕਰਨ ਨੇ। ਜਦੋਂ ਤੱਕ ਤੁਸੀਂ ਨਹੀਂ ਜੇ ਸਹੀ ਹੁੰਦੇ, ਜਦੋਂ ਤੱਕ ਤੁਸੀਂ ਸਹੀ ਨਹੀਂ ਹੁੰਦੇ, ਇਹਨਾਂ ਨੇ ਨਹੀਂ ਜੀ ਹਟਣਾ।
ਬਿਲਕੁਲ।
ਮੈਂ ਕਹਿੰਦਾ ਸਰਕਾਰਾਂ ਜ਼ੋਰ ਲਾ ਲੈਣ, ਚਾਹੇ ਜਿੰਨੇ ਮਰਜ਼ੀ ਸਮਾਜ ਸੇਵੀ ਜ਼ੋਰ ਲਾ ਲੈਣ ਵੀ ਅਸੀਂ ਏਜੰਟਾਂ ਨੂੰ ਮਾੜੇ ਏਜੰਟਾਂ ਨੂੰ ਬੰਦ ਕਰ ਦਾਂਗੇ, ਨਹੀਂ ਕਰ ਸਕਦੇ। ਲਾ ਲਓ ਜ਼ੋਰ, ਕੋਈ ਕਾਨੂੰਨ ਨਹੀਂ ਆ ਤੁਸੀਂ ਇਹਨਾਂ ਨੂੰ ਬੰਦ ਕਰ ਦੋ।
ਹੂੰ।
ਬੰਦ ਕਦੋਂ ਹੋਣਗੇ? ਜਦੋਂ ਤੁਸੀਂ ਜਾਣਾ ਬੰਦ ਕਰ ਦੋਗੇ।
ਬਿਲਕੁਲ।
ਮੈਂ ਕਹਿੰਦਾ ਇੱਕ ਦੁਕਾਨ ਖੁੱਲੀ ਹੁੰਦੀ ਆ, ਜਦੋਂ ਉਹ ਦੁਕਾਨ ਤੇ ਕੋਈ ਗਾਹਕ ਹੀ ਨਹੀਂ ਜਾਂਦਾ, ਸਾਲ-ਸਾਲ ਗਾਹਕ ਨਹੀਂ ਜਾਂਦਾ, ਉਹਨੂੰ ਕਿਰਾਏ ਵੀ ਪੱਲਿਓਂ ਦੇਣੇ ਪੈਣਗੇ, ਉਹਨੂੰ ਤਨਖਾਹ ਵੀ ਪੱਲਿਓਂ ਦੇਣਾ, ਉਹ ਛੱਡ ਦੂਗਾ?
ਹੂੰ।
ਇਹਨਾਂ ਦੇ ਗਲਤ ਲਾਰਿਆਂ ਚ ਆਉਣਾ ਬੰਦ ਕਰ ਦਿਓ। ਤੁਸੀਂ ਤੁਸੀਂ ਸਲਾਹ ਲੈਣੀ ਆ ਜਾਓ। ਮੈਂ ਤਾਂ ਕਹਿੰਦਾ ਜੀ ਸਾਡੇ ਹਰ ਜਗ੍ਹਾ ਦਫ਼ਤਰ ਨੇ, ਅੰਮ੍ਰਿਤਸਰ ਸਾਹਿਬ ਆਫਿਸ ਆ, ਲੁਧਿਆਣੇ ਆਫਿਸ ਆ, ਖੰਨੇ ਆਫਿਸ ਆ, ਚੰਡੀਗੜ੍ਹ ਆਫਿਸ ਆ, ਸਲਾਹ ਹੀ ਲੈ ਲਓ ਇੱਕ ਵਾਰ, ਉਹਦਾ ਤਾਂ ਕੋਈ ਪੈਸਾ ਨਹੀਂ ਚਾਰਜ ਕਰਦੇ ਜੀ।
ਬਿਲਕੁਲ।
ਆਹ ਵਾਲਾ ਬੰਦਾ ਐ ਕਹਿ ਰਿਹਾ, ਕਰ ਲਈਏ। ਜਦੋਂ ਕਰ ਕਰਾ ਕੇ ਆ ਕੇ ਫਿਰ ਤੁਸੀਂ ਸਮਾਜ ਸੇਵੀਆਂ ਕੋਲ ਭੱਜਦੇ ਹੋ, ਫਿਰ ਤੁਸੀਂ ਪੁਲਿਸ ਕੋਲ ਭੱਜਦੇ ਹੋ।
ਹੂੰ।
ਭੱਜਣ ਦੀ ਲੋੜ ਕੀ ਆ ਤੁਹਾਨੂੰ ਉਹਨਾਂ ਕੋਲ ਜਾ ਕੇ ਵੀ ਪੈਸੇ ਮੜਵਾਉਣ ਦੀ? ਪੈਸੇ ਦੋ ਹੀ ਨਾ, ਫਿਰ ਮੜਵਾਉਣ ਲਈ ਜਾਂਦੇ ਹੋ, ਮਿੰਨਤਾਂ ਨੱਕ ਰਗੜਦੇ ਹੋ, ਮੜਵਾਉਣੇ ਕਿਉਂ ਆ? ਦੋ ਨਾ।
ਬਿਲਕੁਲ। ਹੂੰ।
ਪੈਸਾ ਦਿੱਤਾ ਤਾਂ ਫਸੇ, ਉਹਨੂੰ ਕਹੋ ਜੀ।
ਬਿਲਕੁਲ।
ਅੱਛਾ, ਫਿਰ ਉਹ ਦੂਜੇ ਨੇ ਵੀ ਕੰਮ ਕਰਾਂਗੇ, ਇੰਨਾ ਕਰਾਂਗੇ, ਆਹ ਕਰਾਂਗੇ, ਪੈਕੇਜ ਬਣਾਵਾਂਗੇ, ਉਹ ਵੀ ਗਲਤ ਆ। ਸੋ ਥੋੜੇ ਤੁਸੀਂ ਤੁਸੀਂ ਜਿੱਦਣ ਸਿਆਣੇ ਹੋਗੇ, ਤੁਹਾਡੀ ਲੁੱਟ ਖਸੁੱਟ ਬੰਦ ਹੋ ਜਾਣੀ ਆ। ਮੈਂ ਤਾਂ ਪਿਛਲੇ ਸੋਲਾਂ ਸਾਲਾਂ ਤੋਂ ਇਹੀ ਰਾਗ ਅਲਾਪਦਾ ਆ ਰਿਹਾ ਇੱਥੇ ਬੈਠ ਕੇ ਕਿ ਤੁਸੀਂ ਸੁਧਰ ਜਾਓ, ਤੁਸੀਂ ਸਿਆਣੇ ਹੋ ਜਾਓ, ਆਹ ਥੋੜਾ ਜਿਹਾ ਦਿਮਾਗ ਤੋਂ ਕੰਮ ਲਓ।
ਹੂੰ। ਬਿਲ ਬਿਲਕੁਲ।
ਤੁਹਾਨੂੰ ਤੁਸੀਂ ਭੋਲੇ ਹੋ, ਤੁਸੀਂ ਭੋਲੇ ਭਾਲੇ ਹੋ, ਤੁਹਾਨੂੰ ਨਹੀਂ ਪਤਾ, ਬਟ ਜਿਹੜੇ ਚੰਗੇ ਨੇ ਉਹਨਾਂ ਨੂੰ ਪੁੱਛ ਲਓ। ਅੱਜ ਕੱਲ ਇੰਟਰਨੈਟ ਦਾ ਜ਼ਮਾਨਾ, ਸੋਸ਼ਲ ਮੀਡੀਆ ਦਾ ਜ਼ਮਾਨਾ, ਉਹਦੇ ਤੇ ਬੈਠ ਕੇ ਕੁਝ ਸਰਚ ਕਰ ਲਓ, ਕਿਸੇ ਸਿਆਣੇ ਬੰਦੇ ਦੀ ਸਲਾਹ ਲੈ ਲਓ, ਫਿਰ ਇਹਨਾਂ ਕੋਲ ਜਾਓ।
ਹੂੰ। ਬਿਲਕੁਲ।
ਪਰ ਜਦੋਂ ਤੱਕ ਤੁਸੀਂ ਨਹੀਂ ਜੇ ਸੁਧਰਦੇ ਨਾ, ਤੁਹਾਡੀਆਂ ਤੁਹਾਨੂੰ ਕੋਈ ਨਹੀਂ ਬਚਾ ਸਕਦਾ। ਇਹਨਾਂ ਗਿਰਜਾਂ ਤੋਂ ਤੁਹਾਡਾ ਮਾਸ ਨੋਚਣ ਲਈ ਤੁਹਾਨੂੰ ਕੋਈ ਨਹੀਂ ਬਚਾ ਸਕਦਾ।
ਹੂੰ। ਜੀ।
ਇਹ ਇੰਨੀਆਂ ਹਜ਼ਾਰਾਂ ਦੀ ਗਿਣਤੀ 'ਚ ਇਹ ਗਿਰਜਾਂ ਨੇ, ਇਹ ਅੱਖ ਇਹਨਾਂ ਦੀ ਬਾਜ ਵਾਲੀ ਨਿਗਾਹ ਵਾ, ਇਹ ਦੇਖ ਲੈਂਦੀ ਹੈ। ਇਹਨਾਂ ਨੇ ਤੁਹਾਡਾ ਮਾਸ ਨੋਚਣਾ ਹੀ ਨੋਚਣਾ।